ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬੰਬੀਹਾ ਗੈਂਗ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੇ ਕੋਲੋਂ ਤਿੰਨ ਪਿਸਤੌਲ, ਇੱਕ ਕਿਲੋ ਅਫੀਮ ਬਰਾਮਦ ਕਰਕੇ ਇੱਕ ਵੱਡੀ ਸਫਲਤਾ ਹਾਸਲ ਪੁਲਿਸ ਨੇ ਕੀਤੀ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ, ਬੰਬੀਹਾ ਗੈਂਗ ਦੇ ਦੋ ਖੌਫਨਾਕ ਗੈਂਗਸਟਰ ਆਪਣੇ ਵਿਰੋਧੀ ਗਰੋਹ ਦੇ ਮੈਂਬਰਾਂ ਨੂੰ ਮਾਰਨ ਦੀ ਯੋਜਨਾ ਬਣਾ ਰਹੇ ਨੇ ਤੇ ਸ਼ਹਿਰ ਵਿੱਚ ਸਰਗਰਮ ਨੇ। ਉਹਨਾਂ ਨੇ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਅਨਿਲ ਕੁਮਾਰ ਉਰਫ ਰੌਕੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਹੋਰ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਤੌਲ, ਇੱਕ ਮੈਗਜ਼ੀਨ ਤੇ ਤਿੰਨ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਰੌਕੀ ਖਿਲਾਫ ਵੀਹ ਤੋਂ ਵੱਧ ਕੇਸ ਪੈਂਡਿੰਗ ਨੇ ਤੇ ਸੂਬੇ ਭਰ ਵਿੱਚ ਅੱਠ ਸਾਲਾਂ ਤੋਂ ਵੱਖ-ਵੱਖ ਜੇਲ੍ਹਾਂ 'ਚ ਬੰਦ ਰਿਹਾ।
ਏਡੀਸੀਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਹੈ, ਇਹਨਾਂ ਦੇ ਪਿੱਛੇ ਅਹ, ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਇੱਕ ਮਹੀਨੇ ਤੋਂ ਲੱਗੀ ਹੋਈ ਸੀ। ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਜਿਹਨੂੰ ਗ੍ਰਿਫਤਾਰ ਕੀਤਾ। ਦੂਜਾ ਹੈ ਮੁਕੇਸ਼ ਉਰਫ ਅ, ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਹਿੰਦੀ ਦੇ ਵੀ ਹੈ, ਤੇ ਰੌਕੀ ਤੇ ਇੱਕੀ ਐਫ I Rs ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, ਨੌ ਸਾਲ ਜੇਲ੍ਹ ਕੱਟ ਕੱਟ ਕੇ ਆਇਆ ਹੈ। ਮੁੰਨਾ ਵੀ ਕਾਫੀ ਵਾਰ ਜੇਲ੍ਹ ਤੋਂ ਅੰਦਰ ਬਾਹਰ ਹੁੰਦਾ ਰਿਹਾ। ਬੰਬੀਹਾ ਗਰੁੱਪ ਨਾਲ ਐਫੀਲੀਏਟਡ ਸੀਗੇ, ਜਿਹੜਾ ਅਹ, ਸੰਦੀਪ ਨੰਗਲ ਅੰਬੀਆਂ ਦੇ ਤੋਂ ਮੇਨ ਐਕਿਊਜ਼ਡ ਹੈ ਅਹ, ਪੁਨੀਤ ਤੇ ਲੱਲੇ, ਉਹਨਾਂ ਦੇ ਵੀ ਐਸੋਸੀਏਟਸ। ਤੇ ਬੇਸਿਕਲੀ ਸ਼ਹਿਰ 'ਚ ਤੇ ਜਲੰਧਰ ਜਲੰਧਰ ਦੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਐਕਸਟੋਰਸ਼ਨ ਕਰਦੇ ਸੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਇਹ ਆਇਆ ਹੈ ਕਿ ਔਨ ਰਿਕਾਰਡ ਨਹੀਂ ਹੈ ਪੁਲਿਸ ਦੀ, ਕਿ ਛੋਟੀ ਮੋਟੀ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਦੀ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ ਹੈ। ਕੋਈ ਪੈਟਰੋਲ ਪੰਪ ਵਾਲੇ ਤੋਂ, ਕੋਈ ਆੜ੍ਹਤੀਏ ਤੋਂ, ਜਾਂ ਕੋਈ ਸਿਨੇਮਾ ਵਾਲਾ ਹੋ, ਕੋਈ ਮਲਟੀਪਲੈਕਸ ਵਾਲਾ ਹੋ, ਇਹਨਾਂ ਦਾ ਟੈਕਸੀ ਸਟੈਂਡ ਹੋ ਗਏ, ਬੱਸ ਅੱਡੇ ਹੋ ਗਏ, ਢਾਬੇ ਵਾਲੇ ਹੋ ਗਏ। ਤੇ ਪਰਚੇ ਇਹਨਾਂ ਤੇ ਦਰਜ ਜਿਹੜੇ ਹੈ, ਉਹ ਐਕਸਟੋਰਸ਼ਨ ਦੇ ਹੈ, ਆਰਮਸ ਐਕਟ ਹੈ ਇੱਕ, ਅਹ, ਤਿੰਨ ਸੌ ਸੱਤ ਦੇ ਛੇ ਪਰਚੇ ਹੈ, ਤਿੰਨ ਸੌ ਦੋ ਦੇ ਮਰਡਰ ਦਾ ਵੀ ਪਰਚਾ ਹੈ ਇਹਨਾਂ ਤੇ। ਤੇ ਬੰਬੀਹਾ ਗੈਂਗ ਦੇ ਨਾਲ ਇਹ ਹੈ।
ਅਨਿਲ ਕੁਮਾਰ ਦੇ ਖਿਲਾਫ ਕਿੰਨੇ ਪਰਚੇ ਦਰਜ ਹਨ? ਉਹਦੇ ਖਿਲਾਫ ਨੌ ਹੈ ਨਾ?
ਨਹੀਂ ਜੀ, ਇੱਕੀ ਪਰਚਾ, ਇੱਕੀ ਐਫ I R।
ਇੱਕੀ ਐਫ I R ਇਹਦੇ ਖਿਲਾਫ?
ਇਹਦੇ ਖਿਲਾਫ ਚਾਰ ਹੈ। ਜਿਹੜੀ ਹੁੰਦੀ ਹੈ, ਇਹਨੂੰ ਐਡ ਕਰ ਲਓ ਵੀ ਇੱਕ ਇੱਕ F I R.
ਚਾਰ ਹੈ।
Sir, ਤੁਸੀਂ ਲਿਖਿਆ ਕਿ ਦੋ ਸ਼ਖਸ ਨੂੰ ਕਤਲ ਕਰਨ ਦਾ ਪਲਾਨ ਕਰ ਰਹੇ ਸੀ, ਕੌਣ, ਕਿਹੜੇ ਸ਼ਖਸ ਸੀ?
ਇਹ ਰਾਈਵਲ ਗਰੁੱਪ ਦੇ ਸੀ ਇਹਨਾਂ।
ਬੰਬੀਹਾ ਗਰੁੱਪ ਦੇ ਗੈਂਗ ਦੇ ਐਸੋਸੀਏਟ ਸੀਗੇ। ਇਹਨਾਂ ਨੇ ਬੰਬੀਹਾ ਗੈਂਗ ਵਾਸਤੇ ਸਾਰੀ ਫਿਰੌਤੀਆਂ ਕੀਤੀਆਂ ਹੋਣਗੀਆਂ ਹੋਣ ਮਿਲਦੀਆਂ।
ਹਾਂ, ਆਪਸ 'ਚ ਨਾ ਦੇਖੋ, ਗੈਂਗ ਵਾਸਤੇ ਫਿਰੌਤੀ ਜਿਹੜੀ ਹੈ, ਉਹਨਾਂ ਦਾ ਨਾਮ ਵਰਤਦੇ ਸੀਗੇ, ਉਹਨਾਂ ਦੇ ਨਾਲ ਐਸੋਸੀਏਟਡ ਸੀਗੇ। ਜਿਹੜੀ ਫਿਰੌਤੀ ਹੈ, ਉਹ ਵਰਤੇ ਤਾਂ ਆਪਣੇ ਲਈ ਹੈ।
ਐਸੋਸੀਏਟ ਦਾ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ
ਨਹੀਂ ਨਹੀਂ ਨਹੀਂ, ਆਪ ਆਪਣੇ ਆਪ ਕਰਦੇ
ਤੇ ਆਪਣੇ ਆਪਣੇ ਦੇ ਨਾਮ ਉਹਨਾਂ ਯੂਜ਼ ਕਰਦੇ ਸੀਗੇ।
ਹਾਂ, ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਐਸੋਸੀਏਟਡ ਹੈ।
ਇਹ ਹੰਡਰਡ ਪਰਸੈਂਟ ਸ਼ੋਰ ਹੈ ਕਿ ਬੰਬੀਹਾ ਗੈਂਗ ਦੇ ਨਾਲ ਹੀ ਨੇ ਕਿ ਉਹਨਾਂ ਨਾਮ ਯੂਜ਼ ਕਰਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਉਹਨਾਂ ਦੇ ਨਾਲ ਨਾਲ ਸੇਮ ਗਰੁੱਪ ਹੈ।
ਉਹਨਾਂ ਨਾਲ ਹੀ ਨੇ, ਸੇਮ ਗਰੁੱਪ।
ਸਰ, ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀ ਫਿਰ ਬਾਹਰ?
ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਅਹ, ਜਿਹੜਾ ਇਨਟੇਕ ਹੈ ਉਹ ਐਮਪੀ ਦਾ ਹੈ। ਤਿੰਨ ਹਥਿਆਰ, ਬੱਤੀ ਬੋਰ ਦੇ ਤਿੰਨ ਵੈਪਨ ਬਰਾਮਦ ਹੋਏ, ਕੰਟਰੀ ਮੇਡ ਹੈ। ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇੱਕ ਕਿਲੋ ਅਫੀਮ।
ਅਫੀਮ ਵੀ ਉੱਥੇ?
ਇਹ ਆਪ ਲੈ ਕੇ ਆਉਂਦੇ ਸੀ ਇਹ ਪਿਸਟਲ ਜਾਂ ਇਹਨਾਂ ਨੂੰ ਕੋਈ ਸਪਲਾਈ ਕਰਕੇ ਆਉਂਦਾ ਸੀ?
This is a matter of investigation.
ਫਿਲਹਾਲ
ਐਕਟਿਵ ਕਿਹੜੇ ਏਰੀਏ 'ਚ ਸੀਗੇ ਜ਼ਿਆਦਾ?
ਹਾਂਜੀ, ਐਕਟਿਵ ਨਵਾਂ ਸ਼ਹਿਰ, ਫਿਲੌਰ, ਫਗਵਾੜਾ, ਅਹ, ਜਲੰਧਰ, ਜਲੰਧਰ ਰੂਰਲ ਵੀ ਕਰ ਲਓ, ਕੁਝ ਪਾਰਟਸ ਆਫ ਹੁਸ਼ਿਆਰਪੁਰ।
ਐਕਟਿਵ ਕਿਹੜੇ ਏਰੀਏ 'ਚ ਸੀਗੇ? ਸਿਟੀ ਇਹਨਾਂ ਨੇ ਕਿਹੜੀ ਕਿਹੜੀ ਮੇਨ ਵਾਰਦਾਤ ਕੀਤੀ?
ਕਾ- ਕਾਫੀ ਵਾਰ ਲੱਗਦਾ ਹੈ, ਉਹ ਤਾਂ ਤੁਹਾਨੂੰ ਇਨਕਮਿੰਗ ਡੇਜ਼ ਆਪਾਂ ਦੱਸ
ਕੋਈ ਡਿਪਟੀ ਡਿਪਟੀ ਵਾਲੇ ਕੇਸ 'ਚ ਸ਼ਾਮਲ ਸੀਗੇ?
ਅਹ, ਨਹੀਂ, ਹੁਣ ਹੁਣ ਤੱਕ ਤਾਂ ਇਹ
ਹੋਰ ਵੀ ਕੋਈ ਸਾਥੀ ਹੈ ਇਹਨਾਂ ਦੇ ਨਾਲ?
ਸਾਥੀ ਹੈ, ਤਿੰਨ ਚਾਰ ਹੋਰ ਸਾਥੀ।
ਨਹੀਂ, ਇਹਨਾਂ ਨੇ ਲੱਖ ਦੋ ਲੱਖ ਤੋਂ ਵੱਧ ਕਿਸੇ ਕੋਲ ਨਹੀਂ ਇਹਨਾਂ ਦੀ
ਹੁਣ ਤੱਕ ਤਾਂ ਇਹ ਲੱਖ, ਦੋ ਲੱਖ, ਪੰਜ ਲੱਖ ਵੀ ਹੋ ਸਕਦਾ, ਬਟ ਇਹ ਐਕਟਿਵਲੀ ਇਨਵੋਲਵ ਸੀਗੇ।
ਕੋਈ ਕੰਪਲੇਂਟ ਪੰਜ ਲੱਖ ਵਾਲੀ ਨਹੀਂ ਹੈ ਇਹਨਾਂ ਦੀ?
ਨਹੀਂ ਹੈ, ਸਾਡੇ ਕੋਲ ਨਹੀਂ ਹੈ।
ਲੱਖ ਦੋ ਲੱਖ ਵਾਲੀ ਸਾਰੀ ਕੰਪਲੇਂਟਸ ਨੇ।
ਨਹੀਂ, ਕੰਪਲੇਂਟਸ ਵੀ ਨਹੀਂ ਹੈ। ਮੈਂ ਉਹੀ ਕਹਿ ਰਿਹਾ, ਔਨ ਰਿਕਾਰਡ ਨਹੀਂ ਹੈ, ਇਹ ਤਾਂ ਇੰਟਰੋਗੇਸ਼ਨ ਚ ਆਇਆ ਹੈ।
ਅੱਛਾ, ਉਹਨਾਂ ਕੋਲ ਕੋਈ ਕੰਪਲੇਂਟ ਨਹੀਂ।
ਸਰ, ਇਹਨਾਂ ਨੇ ਕਿਲਿੰਗ ਕਿਹਦੀ ਕਰਨੀ ਸੀ?
ਸਰ, ਨੰਗਲ ਅੰਬੀਆਂ ਕੇਸ 'ਚ ਵੀ ਸੀਗਾ ਕੋਈ ਇਹਨਾਂ ਦਾ ਹੱਥ?
ਹਾਂਜੀ, ਨਹੀਂ, ਹੱਥ ਨਹੀਂ ਸੀਗਾ, ਲੇਕਿਨ ਉਹ- ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ,
ਨੰਗਲ ਅੰਬੀਆਂ ਕੇਸ 'ਚ ਵੀ ਹੱਥ ਸੀ ਇਹਨਾਂ ਦਾ?
ਸਰ, ਕਿਲਿੰਗ ਕਿਹਨਾਂ ਦੀ ਕਰਨੀ ਸੀ ਇਹਨਾਂ ਨੇ, ਵਿਅਕਤੀ ਦੱਸੀ?
ਇਹਨਾਂ ਦੇ ਰਾਈਵਲ ਬੰਦੇ ਸੀਗੇ,
ਉਹ ਵੀ ਕੋਈ ਗੈਂਗ ਨਾਲ ਰਿਲੇਟਡ ਸੀ?
ਪਰ ਰਾਈਵਲ ਸੀ।
ਇਹ ਲੋਕਲ ਇਹੋ ਜਿਹੇ ਬੰਦੇ ਨੇ, ਲੋਕਲ ਹੈ?
ਹਾਂ, ਇੱਕ ਲੋਕਲ ਹੈ, ਇੱਕ ਬਾਹਰ ਦਾ ਹੈ।
ਇਹ ਸਰ ਕਦੋਂ
ਜਿਹੜਾ ਪਿਛਲੇ ਦਿਨੀ ਮਰਡਰ ਹੋਇਆ, ਉਹਦੇ ਵਿੱਚ ਵੀ ਇਹਨਾਂ ਦਾ ਕੁਝ ਹੈਗਾ ਗਰਮ ਵਸਤਰ?
ਨਹੀਂ ਨਹੀਂ ਨਹੀਂ, ਉਹ ਤਾਂ ਸੈਪਰੇਟ ਇਸ਼ੂ ਸੀ। ਜੋ ਉਹ ਮਰਡਰ ਜਿਹੜਾ ਹੋਇਆ, ਉਹ ਤਾਂ ਪੁਰਾਣੀ ਰਾਈਵਲਰੀ ਸੀ ਜਿਸ ਕਰਕੇ ਮਰਡਰ।
ਤੇ ਇਹ ਦੋਨੋਂ ਸਾਥੀ ਨੇ ਆਪਸ ਦੇ ਵਿੱਚ।
ਜੀ ਜੀ, ਦੋਨੋਂ ਸਾਥ,
ਤੇ ਇਹਨਾਂ ਦਾ ਕੋਈ ਹੋਰ ਵੀ ਗੈਂਗ ਹੈਗਾ ਜਾਂ ਇਹ ਦੋ ਤਿੰਨ ਚਾਰ ਹੋਰ ਹੈਗੇ ਆ ਜਿਹੜੇ ਨਾਲ ਜੁੜੇ ਹੋਏ ਐਕਟਿਵ?
ਤਿੰਨ ਚਾਰ ਹੋਰ ਬੰਦੇ ਹੈ ਇਹਨਾਂ ਦੇ। ਹਾਂ ਹਾਂ, ਐਕਟਿਵਲੀ। ਹਾਂ,
ਸਰ, ਜਿਹੜੇ ਦੋ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਦਾ ਕਤਲ ਕਦੋਂ ਕਰਨਾ ਸੀ ਤੇ ਉਹ ਕਿਹੜੀ ਸਟੇਜ ਤੇ ਇਸ ਵੇਲੇ ਪਹੁੰਚ ਗਏ ਸੀ?
ਰ- ਰੈਕੀ ਹੋ ਚੁੱਕੀ ਸੀ। ਹਾਂ ਹਾਂ ਹਾਂ,
ਰੇਕੀ ਹੋ ਚੁੱਕੀ ਸੀ।
ਜੋ ਵੀ ਜਲੰਧਰ ਦੇ ਸੀ ਜਿਹਨਾਂ ਦਾ ਮਰਡਰ ਕਰਨਾ ਸੀ ਉਹਨਾਂ ਨੇ।
ਇੱਕ ਜਲੰਧਰ ਦਾ, ਇੱਕ ਬਾਹਰ।
Model code of conduct impose ਹੋਇਆ ਹੋਇਆ ਹੈ, ਫਿਰ ਵੀ ਇਸ ਤਰੀਕੇ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਹਾਲਾਂਕਿ ਵੀਡੀਓਜ਼ ਦੇ ਵੀ ਗੱਲ ਨਹੀਂ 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 ਆਬਵੀਅਸ ਹੈ, ਹਰ ਜਗ੍ਹਾ ਹੈਗੀਆਂ ਨੇ, ਬਟ ਫਿਰ ਵੀ ਥੋੜਾ ਵਰਕਿੰਗ ਐਲੈਬੋਰੇਟ ਕਰ ਦੋ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਕਿ ਵਾਚ ਡੌਗ ਪੁਲਿਸ ਇਹਨਾਂ ਉੱਤੇ ਰੱਖਦੀ ਜਿਸ
ਨਹੀਂ, ਇਹ it is ਆਲ ਆਲਵੇਜ਼, ਇਹ ਹਰ ਜਗ੍ਹਾ ਹੈ, ਤੁਸੀਂ ਹਿੰਦੁਸਤਾਨ ਦੇ ਕਦੇ ਚਲੇ ਜਾਓ। ਹਾਂ ਹਾਂ, ਨਹੀਂ, ਇਟ ਇਹ ਮਾਡਲ ਕੋਡ ਆਫ ਕੰਡਕਟ ਦੇ ਰਿਲੇਟਡ ਨਹੀਂ ਹੈ। This is a regular policing ਜਿਹੜੀ ਪੰਜਾਬ ਪੁਲਿਸ ਕਰਦੀ ਹੈ।
ਹੂੰ
This is a regular policing.
ਸਰ, ਹਥਿਆਰ ਵਗੈਰਾ ਕਿੱਥੋਂ ਆਏ ਇਹਨਾਂ ਕੋਲ?
ਇਹ ਐਮਪੀ ਤੋਂ ਰੂਟ ਇਨ ਕੀਤੇ।
ਪਿਛਲੀ ਵਾਰ ਵੀ ਪੁਲਿਸ ਨੇ ਕਾਫੀ ਰਿਕਵਰੀ ਕੀਤੀ ਸੀ।
ਹਾਂ, ਜ਼ਿਆਦਾਤਰ ਇਹ ਆ ਐਮਪੀ ਤੋਂ ਰਹੇ।
ਸਰ, ਇੱਕ ਕੁਐਸਚਨ ਇਸ ਮਾਮਲੇ ਤੋਂ ਹਟ ਕੇ ਜਿਹੜਾ ਇਹ ਥੋੜਾ ਇੱਕ ਮਿੰਟ ਸਲਮਾਨ ਵਾਲਾ ਸਰ ਥੋੜਾ ਕਲੀਅਰ ਕਰ ਦਿਓ।
ਨਹੀਂ, ਉਹ ਅਲੱਗ।
ਜਿਹੜਾ ਸਲਮਾਨ ਵਾਲਾ ਚੱਲ ਰਿਹਾ ਮੈਂ ਜਾਂ ਕਿ ਉਹ ਮੁੰਡਾ ਜਲੰਧਰ ਦਾ ਰਹਿਣ ਵਾਲਾ ਸੀਗਾ, ਇਹਦੇ ਬਕੜੀ ਕੁਛ
ਹਾਂ, ਨਹੀਂ, ਆਈ ਆਈ ਨਹੀਂ, I can't comment till the time facts ਸਾਡੇ ਕੋਲ ਨਹੀਂ ਹੈ। ਵੀ ਕੈਨੋਟ ਕਮੈਂਟ।
ਮੁੰਬਈ ਪੁਲਿਸ ਨੇ ਕੋਈ ਸੰਪਰਕ ਕੀਤਾ ਆਪਣੇ ਨਾਲ?
ਜੋ ਨਹੀਂ, ਕਿਸੇ ਨੇ ਨਹੀਂ,
ਹਾਲੇ ਕੋਈ ਸੰਪਰਕ ਨਹੀਂ ਕੀਤਾ।
ਇਹ ਜਿਹੜਾ ਰੋਕੀ ਦੇ ਸੱਪ ਗੈਂਗ ਵਾਲੇ ਜਿਹੜੇ ਨੇ, ਉਹ ਉਹ ਵਾਲਾ ਰੋਕੀ ਹੈ, ਸੱਪ ਦੇ ਨਾਲ ਪੰਗਾ ਸੀ।
ਉਹ ਉਹੀ ਵਾਲਾ। ਹਾਂ।